ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਦੇ ਸਾਢੇ ਛੇ ਸੱਤ ਦਾ ਟਾਈਮ ਆ ਤੇ ਆਪਾਂ ਆਪਾਂ ਆਏ ਆ ਆਪਣੇ ਮੱਝਾਂ ਲਈ ਪੱਠੇ ਲੈਣ। ਤੁਸੀਂ ਦੇਖ ਸਕਦੇ ਹੋ ਪਿੱਛੇ ਪੱਠੇ ਪੱਠੇ ਭਿੱਜੇ ਹੋਏ ਆ ਤੇ ਗਰਮੀ ਬਹੁਤ ਆ ਤੇ ਪਿੱਛੇ ਆਪਣੇ ਨਹਿਰ ਵੀ ਆ, ਨਹਿਰ ਲੱਗਦੀ ਆ ਆਪਣੇ ਖੇਤਾਂ ਨੂੰ। ਤੇ ਵੀਰੋ, ਮੈਂ ਇੱਕ ਵੀਡੀਓ ਪਾਈ ਸੀ ਜੋ ਕਿ ਤੇਂਦੂਏ ਦਾ ਬਹੁਤ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ, ਮਤਲਬ ਰੌਲਾ ਪੈ ਰਿਹਾ। ਤੁਸੀਂ ਦੇਖਿਆ ਹੀ ਹੋਣਾ ਇੰਸਟਾਗ੍ਰਾਮ, ਫੇਸਬੁੱਕ, YouTube 'ਤੇ। ਤੇ ਵੀਰੋ, ਕਈ ਲੋਕ ਸੋਚ ਰਿਹਾ ਵੀ ਇਹ ਗੱਲ ਫੇਕ ਆ, ਮਤਲਬ ਆਪਣੇ ਇੱਧਰ ਪੰਜਾਬ ਵਿੱਚ ਇਹ ਨਹੀਂ ਹੈਗਾ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀਰੋ, ਇਹ ਗੱਲ ਬਿਲਕੁਲ ਸੱਚ ਆ, ਕਿਉਂਕਿ ਜਿਹਦੇ ਨਾਲ ਹੁੰਦਾ ਉਸੇ ਨੂੰ ਪਤਾ ਹੁੰਦਾ, ਕਿਉਂਕਿ ਲੋਕ ਤਾਂ ਬਕਵਾਸ ਮਾਰ ਹੀ ਦਿੰਦੇ ਆ। ਅਤੇ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਵੀਰੋ, ਮੈਂ ਆਪਣਾ ਪਿੰਡ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਂਦਾ, ਦੌਲਤਪੁਰਾ ਆਪਣਾ ਪਿੰਡ ਆ। ਅਤੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਵਿੱਚ ਹੀ ਜਿਹੜਾ ਤੇਂਦੂਆ ਮਤਲਬ ਆਇਆ ਹੋਇਆ, ਤੁਸੀਂ ਦੇਖਿਆ ਹੋਣਾ, ਹਰ ਰੋਜ਼ ਉਹ ਕਿਸੇ ਨਾ ਕਿਸੇ ਪਿੰਡ ਵਿੱਚ ਦੇਖਣ ਨੂੰ ਮਿਲਦਾ, ਹਰ ਰੋਜ਼ ਮਤਲਬ ਕਿਸੇ ਨਾ ਕਿਸੇ ਬੰਦੇ ਨੂੰ ਹਰੇਕ ਪਿੰਡ 'ਚ ਦਿਖ ਰਿਹਾ। ਅਤੇ ਇੱਕ ਪਿੰਡ 'ਚ ਤਾਂ ਉਹ ਛੋਟਾ ਜਿਹਾ ਮਤਲਬ ਆਪਣੀ ਗਾਂ ਦੀ ਇੱਕ ਛੋਟੀ ਜਿਹੀ ਵੱਛੀ ਸੀ, ਉਹਦੇ ਕੰਨ ਵੀ ਖਾ ਗਿਆ ਵੜ ਕੇ ਘਰੇ, ਅਤੇ ਮੌਕੇ 'ਤੇ ਹੀ ਮਤਲਬ ਲੋਕਾਂ ਨੇ ਦੇਖ ਲਿਆ, ਨਹੀਂ ਤਾਂ ਉਹ ਪਤਾ ਨਹੀਂ ਕੀ ਕਰਦਾ। ਅਤੇ ਫਿਰ ਉਸ ਤੋਂ ਬਾਅਦ ਉਹ ਪਿੰਡ ਲਚਕਾਣੀ ਪਿੰਡ ਦੀ ਗੱਲ ਆ, ਅਤੇ ਉਸ ਤੋਂ ਬਾਅਦ ਉਹ ਭਵਾਨੀਗੜ੍ਹ ਰੋਡ 'ਤੇ, ਅਤੇ ਉਸ ਤੋਂ ਬਾਅਦ ਪਟਿਆਲੇ ਜ਼ਿਲ੍ਹੇ ਦੇ ਵਿੱਚ। ਅਤੇ ਆਪਾਂ ਇੱਕ ਵੀਡੀਓ ਪਾਈ ਹੋਈ ਆ ਆਪਣੇ ਪਿੰਡ ਵਿੱਚ, ਜੋ ਕਿ ਰਾਤ ਨੂੰ ਉਹਨੇ ਤਿੰਨ, ਮਤਲਬ ਇੱਕ ਅੱਧਾ ਨਹੀਂ ਹੈਗਾ ਵੀਰੋ, ਇਹ ਪਤਾ ਨਹੀਂ ਕਿੰਨੇ ਆ, ਹਰੇਕ ਪਿੰਡ ਦੇ ਵਿੱਚ ਹਰ ਰੋਜ਼ ਫਿਰ ਹੀ ਰਹੇ ਆ ਇਹ। ਅਤੇ ਵੀਰੋ, ਮੈਂ ਦੱਸਣਾ ਚਾਹੁੰਦਾ ਕਿਉਂਕਿ ਜੋ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਪਣੇ ਵੀਰ ਭਾਈ ਜਿੰਨੇ ਵੀ ਰਹਿੰਦੇ ਆ, ਅਤੇ ਆਪਣਾ ਸੇਫ ਰਿਹਾ ਕਰੋ, ਆਪਣਾ ਸ਼ਾਮ ਨੂੰ ਆਪਣੇ ਦੇਖ ਕੇ, ਰਾਤਾਂ ਨੂੰ ਦੇਖ ਕੇ ਆਪਣੇ ਜੋ ਘਰ ਤੋਂ ਬਾਹਰ ਜਾਣਾ ਅਤੇ ਆਪਣੇ ਦੇਖ ਕੇ ਜਾਇਆ ਕਰੋ, ਕਿਉਂਕਿ ਵੀਰੋ ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਪਿੰਡ ਵਿੱਚ ਹਰ ਰੋਜ਼ ਮਿਲ ਹੀ ਰਿਹਾ, ਮਤਲਬ ਕਿਸੇ ਵੀ ਕਿਸੇ ਕਿਸੇ ਵੀ ਟਾਈਮ ਕਦੇ ਵੀ ਕਿਸੇ ਨੂੰ ਵੀ ਮਿਲ ਸਕਦਾ ਹੈ। ਤਾਂ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਆਪਣੇ ਵੀਰ ਭਾਈ ਰਹਿੰਦੇ ਆ, ਅਤੇ ਸਾਵਧਾਨ ਰਹੋ, ਕਿਉਂਕਿ ਇਹ ਹਾਲੇ ਤੱਕ ਕਾਬੂ ਨਹੀਂ ਆਇਆ, ਕਿਉਂਕਿ ਨਾ ਤਾਂ ਇਹਨੂੰ ਮਾਰਨ ਦਾ ਔਡਰ ਆ ਅਤੇ ਇਹਨੂੰ ਬਸ ਸਿਰਫ ਫੜਨਾ ਫੜਨਾ, ਅਤੇ ਹਾਲੇ ਤੱਕ ਇਹ ਕਾਬੂ ਨਹੀਂ ਆਇਆ। ਇਸ ਕਰਕੇ ਮੇਰੀ ਸਾਰੇ ਵੀਰਾਂ ਨੂੰ ਜਿੰਨੇ ਵੀ ਆਪਣੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਆ, ਅਤੇ ਉਹਨਾਂ ਨੂੰ ਬੇਨਤੀ ਆ ਅਤੇ ਆਪਣਾ ਘਰ ਤੋਂ ਬਾਹਰ ਜਾਣਾ ਹੋਵੇ ਅਤੇ ਆਪਣਾ ਸੇਫ ਜਾਇਆ ਕਰੋ ਰਾਤਾਂ ਨੂੰ, ਅਤੇ ਰਾਤ ਨੂੰ ਤਾਂ ਬਿਲਕੁਲ ਹੀ ਨਿਕਲਿਆ ਨਾ ਕਰੋ, ਕਿਉਂਕਿ ਇਹ ਇਸ ਟਾਈਮ ਜੋ ਕਿ ਦਿਨ 'ਚ ਤਾਂ ਘੱਟ ਹੈ, ਪਰ ਰਾਤ ਨੂੰ ਜ਼ਿਆਦਾ ਹੀ ਮਤਲਬ ਜ਼ਿਆਦਾ ਹਮਲੇ ਕਰਦਾ ਹੈ। ਰਾਤ ਨੂੰ ਹਰੇਕ ਜੋ ਵੀ ਪਿੰਡਾਂ ਵਿੱਚ ਵਾਰਦਾਤਾਂ ਹੋਣੀਆਂ ਰਾਤ ਨੂੰ ਹੀ ਹੋ ਰਹੀਆਂ। ਦਿਨ ਵਿੱਚ ਵੀ ਦੇਖਿਆ ਗਿਆ ਵੈਸੇ ਵੀ ਦਿਨ ਵਿੱਚ ਐਵੇਂ ਮਤਲਬ ਫਸਲਾਂ ਦੇ ਵਿੱਚ ਇਹ ਲੁੱਕ ਕੇ ਰਹਿੰਦਾ, ਪਰ ਰਾਤ ਨੂੰ ਇਹ ਹਮਲਾ ਜ਼ਰੂਰ ਕਰਦਾ। ਅਤੇ ਇਸ ਕਰਕੇ ਵੀਰੋ, ਜਿੰਨੇ ਵੀ ਆਪਣੇ ਵੀਰ ਭਾਈ ਪਟਿਆਲੇ ਜ਼ਿਲ੍ਹੇ ਦੇ ਵਿੱਚ ਰਹਿੰਦੇ ਆ, ਆਪਣਾ ਪਿੰਡ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ, ਅਤੇ ਇਹ ਗੱਲ ਵੀਰੋ ਬਿਲਕੁਲ ਸੱਚ ਆ, ਤੇਂਦੂਆ ਇੱਕ ਅੱਧਾ ਨਹੀਂ, ਦੋ ਤਿੰਨ ਜੋ ਕਿ ਨਿਕਲੇ ਹੋਏ ਆ ਜਾਂ ਕਿਸੇ ਨੇ ਛੱਡੇ ਆ, ਪਰ ਇਹ ਗੱਲ ਵੀਰੋ ਸੱਚ ਆ। ਅਤੇ ਆਪਾਂ ਤੁਹਾਨੂੰ ਇੱਕ ਵੀਡੀਓ ਪਾ ਰੱਖੀ ਆ, ਤੁਹਾਨੂੰ ਦੇਖ ਹੀ ਲਈ ਹੋਣੀ, ਉਹ ਸੱਚ ਆ। ਉਹ ਆਪਾਂ ਕੁਝ ਲੋਕ ਕਹਿ ਰਹੇ ਵੀ ਇਹ ਫੇਕ ਆ, ਫਲਾਣਾ ਢਮਕਾਣਾ, ਪਰ ਉਹ ਵੀਡੀਓ ਆਪਾਂ ਸਾਹਮਣੇ ਤੁਹਾਡੇ ਜ਼ਰੂਰ ਲੈ ਕੇ ਆਵਾਂਗੇ ਅਗਲੇ ਅਗਲੀ ਵੀਡੀਓ ਦੇ ਵਿੱਚ। ਅਤੇ ਉਹ ਘਰ ਵੀ ਤੁਹਾਨੂੰ ਦਿਖਾਵਾਂਗੇ ਜਿਹੜੇ ਘਰ ਦੇ ਵਿੱਚ ਉਹ ਹਮਲਾ ਕਰ ਰਿਹਾ। ਦੇਖ ਹੀ ਸਕਦੇ ਹੋ ਤੁਸੀਂ, ਇੱਕ ਕੁੱਤੇ ਦੇ ਹਮਲਾ ਕਰ ਰਿਹਾ ਉਹ। ਅਤੇ ਇਸ ਕਰਕੇ ਮੈਂ ਤੁਹਾਨੂੰ ਉਹ ਵੀਡੀਓ ਵੀ ਜ਼ਰੂਰ ਦਿਖਾਵਾਂਗਾ। ਅਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਵੀਰੋ, ਆਪਣਾ ਸੇਫ ਰਹੋ, ਤੰਦਰੁਸਤ ਰਹੋ ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ ਤੇ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਵੀਰੋ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।